ਹਲਕਾ ਖਰੜ ਬਣਿਆ ਕਰਪਸ਼ਨ ਦਾ ਗੜ ਚਾਵਲਾ ਕਮਲਜੀਤ ਚਾਵਲਾ ਨੇ ਪ੍ਰੈਸ ਕਾਨਫਰੰਸ ਕਰ ਕਰ ਦਿੱਤਾ ਵੱਡਾ ਐਲਾਨ 5 ਦਿਨਾਂ ਦੇ ਅੰਦਰ ਰਿਸ਼ਵਤ ਖੋਰਾ ਨੂੰ ਫੜਾਉਣ ਦਾ ਕਰ ਦਿੱਤਾ ਐਲਾਨ ਜਿਹੜੇ ਲੋਕ ਲੱਖਾਂ ਰੁਪਏ ਦੀ ਰਿਸ਼ਵਤ ਲੈ ਰਹੇ ਹਨ ਹਰ ਰੋਜ਼ 20 ਤੋਂ 30 ਲੱਖ ਰੁਪਏ ਇੱਕ ਤਸਿਲ ਦੇ ਵਿੱਚੋਂ ਇਕੱਠਾ ਕਰਕੇ ਲਿਜਾ ਰਹੇ ਆ ਉਹ ਕਿੱਥੇ ਜਾ ਰਿਹਾ ਸਾਡੇ ਹਲਕੇ ਦੇ ਵਿੱਚ ਔਰ ਮੁਹਾਲੀ ਜ਼ਿਲ੍ਹੇ ਦੇ ਵਿੱਚੋਂ ਤਸੀਲਾ ਪੈਨੀਆਂ ਮੈਂ ਉੱਥੇ ਤੁਹਾਨੂੰ ਬਹੁਤ ਉੱਚ ਅਧਿਕਾਰੀਆਂ ਨੂੰ ਕ੍ਰਪਸ਼ਨ ਲੰਦੇ ਦਿਖਾਵਾਂਗਾ ਔਰ ਮੈਂ ਤੁਹਾਨੂੰ ਸਾਬਤ ਕਰੂੰਗਾ ਔਰ ਤੁਹਾਨੂੰ ਉਹ ਨੋਟ ਦੱਤੇ ਹੋਏ ਦਿਖਾਵਾਂਗਾ ਰਿਸ਼ਵਤ ਦਾ ਪ੍ਰੈਸ ਕਾਨਫਰੰਸ ਕਰ ਰਹੇ ਹੋ ਆਖਰ ਕਾਰਨ ਕੀ ਹੈ ਕੀ ਬਤਾਏ ਦੇਖੋ ਸਾਡਾ ਜ਼ਿਲ੍ਹਾ ਮੁਹਾਲੀ ਦੇ ਵਿੱਚ ਅੰਤਾਂ ਦੀ ਕਰਪਸ਼ਨ ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਅੰਤਾਂ ਦੀ ਕਰਪਸ਼ਨ ਤਹਿਸੀਲਾਂ ਦੇ ਵਿੱਚ ਚੱਲ ਰਹੀ ਹੈ ਲੇਕਿਨ ਜਿੰਨੀ ਕਰਪਸ਼ਨ ਜ਼ਿਲ੍ਹਾ ਮੁਹਾਲੀ ਦੇ ਤਹਿਸੀਲਾਂ ਦੇ ਵਿੱਚ ਆ ਚੱਲ ਰਹੀ ਹੈ ਲੋਕਾਂ ਚ ਤਰਾਹੀ ਤਰਾਹੀ ਹੋਈ ਪਈ ਹੈ ਇੱਕ ਰਿਸ਼ਤੀ ਦਾ ਰੇਟ ਜੋ ਸਾਨੂੰ ਸੁਣਨ ਨੂੰ ਮਿਲਦਾ 1 ਲੱਖ ਰੁਪਏ ਤੇ 1.5 ਲੱਖ ਰੁਪਏ ਜਿਹੜੀ ਕਰਾਪਸ਼ਨ ਲਈ ਜਾਂਦੀ ਹੈ ਇਸ ਤਰੀਕੇ ਨਾਲ ਲੋਕਾਂ ਦਾ ਬਹੁਤ ਬੁਰਾ ਹਾਲ ਹੈ ਜਿਸ ਟਾਈਮ ਆਮ ਆਦਮੀ ਦੀ ਸਰਕਾਰ ਆਈ ਲੋਕਾਂ ਨੂੰ ਕਹਿ ਕੇ ਆਈ ਕਿ ਇਹ ਆਮ ਲੋਕਾਂ ਦੀ ਸਰਕਾਰ ਹੈ ਲੋਕਾਂ ਨੇ 92 ਐਮਐਲਏ ਬਣਾ ਕੇ ਇਹਨਾਂ ਦੀ ਸਰਕਾਰ ਬਣਾਈ ਅੱਜ ਲੋਕ ਵੜੇ ਪਸਤਾ ਰਹੇ ਹਨ ਛੋਟੇ ਤੇ ਲੈ ਕੇ ਵੱਡਾ ਗਰੀਬ ਤੇ ਲੈ ਕੇ ਅਮੀਰ ਅੱਜ ਇਹਨਾਂ ਦੇ ਕੰਨੀ ਦੇਖ ਕੇ ਰੋ ਰਿਹਾ ਕਿ ਉਹ ਕਿਹੜਾ ਵਕਤ ਸੀਗਾ ਜਿਹੜੇ ਵਕਤ ਅਸੀਂ ਆਮ ਆਦਮੀ ਦੀ ਸਰਕਾਰ ਬਣਾਈ ਜੇ ਤੁਸੀਂ ਗੱਲ ਕਰੋ ਪਟਵਾਰਖਾਨੇ ਦੀ ਕੋਈ ਤੁਸੀਂ ਫਰਦ ਲੈਣ ਚਲੇ ਜਾਓ ਤਾਂ ਕਰਪਸ਼ਨ ਜੇ ਤੁਸੀਂ ਗੱਲ ਕਰੋ 30 ਸਾਲਾਂ ਦੀ ਤਾਂ ਕਰਪਸ਼ਨ ਹਰੇਕ ਜਗ੍ਹਾ ਇੰਨੀ ਕਰਪਸ਼ਨ ਹੋ ਰਹੀ ਹੈ ਸਾਡੀ ਭੈਣ ਅਨਮੋਲ ਗਗਨ ਮਾਨ ਜੋ ਕਿ ਐਮਐਲਏ ਕੈਬਨਿਟ ਮੰਤਰੀ ਇਸ ਹਲਕੇ ਤੋਂ ਨੇ ਮੇਰਾ ਖਿਆਲ ਹੈ ਵੀ ਉਹ ਵੀ ਅੱਖਾਂ ਬੰਦ ਕਰਕੇ ਬੈਠੇ ਨੇ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਪਿਛਲੇ ਦਿਨੀ ਜੋ ਰਾਜਪੁਰੇ ਤਹਿਸੀਲ ਦੇ ਵਿੱਚ ਜਾ ਕੇ ਅਚਨਚੇ ਚੈਕਿੰਗ ਕਰੀ ਲੇਕਿਨ ਜਿੱਥੇ ਮੁੱਖ ਮੰਤਰੀ ਸਾਹਿਬ ਤੁਸੀਂ ਜਾਣਦੇ ਹੋ ਉਹ ਕਦੇ ਵੀ ਅਚਨਚੇ ਚੈਕਿੰਗ ਨਹੀਂ ਹੁੰਦੀ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਨਾ ਕਿ ਤੁਸੀਂ ਆਪਣੇ ਵੱਲੋਂ ਤਸੀਲਾਂ ਦੇ ਵਿੱਚ ਆਪਣੇ ਪ੍ਰਾਈਵੇਟ ਤੌਰ ਤੇ ਨੁਮਾਇंदे ਭੇਜੋ ਉਹਨਾਂ ਤੋਂ ਪਤਾ ਕਰਵਾਓ ਕਿ ਕਿੰਨੀ ਕ腐ਸ਼ਨ ਹੋ ਰਹੀ ਹੈ ਨਾਲ ਹੀ ਮੈਂ ਇੱਥੇ ਬੇਨਤੀ ਵੀ ਕਰਦਾ ਹਾਂ ਸੀਐਮ ਸਾਹਿਬ ਜੇ ਤੁਸੀਂ ਸਾਨੂੰ 5 ਦਿਨ ਦਾ ਸਮਾਂ ਦਿਓ ਕਿ ਅਸੀਂ ਕ腐ਸ਼ਨ ਨੂੰ ਫੜੀਏ ਅਸੀਂ ਕ腐ਸ਼ਨ ਨੂੰ ਤੁਹਾਨੂੰ ਦੱਸੀਏ ਕਿੱਥੇ ਹੁੰਦੀ ਹੈ ਅਸੀਂ ਮੌਕੇ ਤੇ ਅਫਸਰ ਨੂੰ ਫੜਾਈਏ ਤਾਂ ਉਹ ਅਫਸਰ ਨੂੰ ਤੁਸੀਂ ਡਿਸਮਿਸ ਕਰੋਗੇ ਨਾ ਕਿ ਸਸਪੈਂਡ ਕਰੋਗੇ ਤੁਹਾਡੇ ਜਿੰਨੇ ਵੀ ਅਸੀਂ ਇਸ ਤਰ੍ਹਾਂ ਦੇ ਕ腐ਸ਼ਨ ਵਾਲੇ ਕੇਸ ਦੇਖੇ ਆ ਉਥੋਂ ਤਾਂ ਉਸ ਅਫਸਰ ਦੀ ਬਦਲੀ ਤੱਕ ਨਹੀਂ ਕੀਤੀ ਜਾਂਦੀ ਹੁਣ ਇਹਦੇ ਵਿੱਚ ਕੀ ਮੰਨਿਆ ਜਾਵੇ ਕਿ ਤੁਸੀਂ ਔਰ ਤੁਹਾਡੇ ਨੁਮਾਇੰਦਿਆਂ ਨੇ ਉਸ ਅਫਸਰ ਨੂੰ ਆਪਣੇ ਲਾਲਚ ਲਈ ਰੱਖਿਆ ਆਪਣੇ ਲਾਲਚ ਲਈ ਲਾਇਆ ਲੋਕਾਂ ਦਾ ਗਲ ਵੱਡਣ ਲਈ ਲਾਇਆ ਤੇ ਲੋਕਾਂ ਦਾ ਬੇੜਾ ਗਰਖ ਹੋ ਚੁੱਕਿਆ ਅੱਜ ਲੋਕ ਬਹੁਤ ਪਰੇਸ਼ਾਨ ਹੈ ਕੁੰਭ ਕਰਨ ਦੀ ਨੀਂਦ ਦੇ ਵਿੱਚੋਂ ਤੁਸੀਂ ਜਾਗੋ ਔਰ ਜਾਗੋ ਤਾਂ ਕਿ ਲੋਕਾਂ ਨੂੰ ਜਿਹੜੀ ਹੈਗੀ ਆ ਰਾਹਤ ਮਿਲ ਸਕੇ ਚਾਵਲਾ ਸਾਹਿਬ ਤੁਸੀਂ ਕਹਿ ਰਹੇ ਹੋ ਕਰਪਸ਼ਨ ਬਹੁਤ ਜ਼ਿਆਦਾ ਹੈ ਪਰ ਕਿਤੇ ਕਿਤੇ ਮੁੱਖ ਮੰਤਰੀ ਸਾਹਿਬ ਦਾਵਾ ਕਰ ਰਹੇ ਨੇ ਵੀ ਅਸੀਂ 700 ਦੇ ਕਰੀਬ ਜਿਹੜੇ ਆ ਲੋਕ ਫੜ ਚੁੱਕੇ ਆ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ ਬੜਾ ਸਾਈਨ ਬੋਰਡ ਵੀ ਲੱਗੇ ਹੋਏ ਆ ਮੈਂ ਪੁੱਛਣਾ ਚਾਹਨਾ ਸੀਐਮ ਸਾਹਿਬ ਨੂੰ ਕਿ ਜਿਹੜੇ ਕਰਪਸ਼ਨ ਕਰਦੇ ਹੋਏ ਲੋਕ ਫੜੇ ਗਏ ਆ ਇੱਥੇ ਦੀ ਮੈਂ ਵਿਜੀਲੈਂਸ ਵਿਭਾਗ ਨੂੰ ਵੀ ਬੇਨਤੀ ਕਰਦਾ ਚੀਫ ਸਾਹਿਬ ਨੂੰ ਕਿ ਤੁਸੀਂ ਵੀ ਬਹੁਤ ਵੱਡੇ ਵੱਡੇ ਜਿਹੜੇ ਕੰਮ ਕੀਤੇ ਬੜੇ ਅੱਛੇ ਉਪਰਾਲੇ ਕੀਤੇ ਲੇਕਿਨ ਤੁਸੀਂ ਸਾਡੇ ਖਰੜ ਜ਼ਿਲ੍ਹੇ ਦੀਆਂ ਜੋ ਤਹਿਸੀਲਾਂ ਇਹਨਾਂ ਵਿੱਚ ਜਿੰਨੀ ਕਰਾਪਸ਼ਨ ਹੋਣ ਚੱਲ ਰਹੀ ਹੈ ਮੇਰੀ ਬੇਨਤੀ ਹੈ ਤੁਸੀਂ ਇਹ ਵੀ ਸੀਐਮ ਸਾਹਿਬ ਤੱਕ ਪਹੁੰਚਾਓ ਜੋ ਤੁਸੀਂ ਅਜ ਤੱਕ ਕਰਾਪਸ਼ਨ ਦੇ 700 ਦੇ ਕਰੀਬ ਦੱਸ ਰਹੇ ਹਨ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਜਿਹੜੇ ਬੰਦੇ ਫੜੇ ਨੇ ਉਹ ਵਿਚਾਰੇ ਕੋਈ ASI ਕੋਈ ਸਬ ਇੰਸਪੈਕਟਰ ਕੋਈ ਹੌਲਦਾਰ ਕੋਈ 500 ਦੀ ਰਿਸ਼ਵਤ ਕੋਈ 2000 ਦੀ ਰਿਸ਼ਵਤ ਕੋਈ 5000 ਦੀ ਰਿਸ਼ਵਤ ਇਸ ਤਰੀਕੇ ਨਾਲ ਇਹਨਾਂ ਨੇ ਜਿਹੜੀ ਗਿਣਤੀ ਵਧਾਈ ਜਿਹੜੇ ਲੋਕ ਲੱਖਾਂ ਰੁਪਏ ਦੀ ਰਿਸ਼ਵਤ ਲੈ ਰਹੇ ਹਨ ਹਰ ਰੋਜ਼ 20 ਤੋਂ 30 ਲੱਖ ਰੁਪਏ ਇੱਕ ਤਹਿਸੀਲ ਦੇ ਵਿੱਚੋਂ ਇਕੱਠਾ ਕਰਕੇ ਲੈ ਜਾ ਰਹੇ ਹਨ ਉਹ ਕਿੱਥੇ ਜਾ ਰਿਹਾ ਹੈ ਉਹਦੇ ਲਈ ਅਸੀਂ CM ਸਾਹਿਬ ਨੂੰ ਬੇਨਤੀ ਕਰਦੇ ਹਾਂ ਕੁਝ ਚੰਗਾ ਉਪਰਾਲਾ ਕਰੋ ਤਾਂ ਕਿ ਲੋਕ ਤੁਹਾਡੀ ਵਾਵਾ ਕਰਨ ਲੋਕ ਅਜਰੋ ਰਹੇ ਹਨ ਇੱਕ ਐਨਓਸੀ ਦਾ ਮੁੱਦਾ ਵੀ ਬਹੁਤ ਉੱਠ ਰਿਹਾ ਹੈ ਲੋਕਾਂ ਨੂੰ ਜਿਹੜਾ ਸਰਕਾਰ ਨੇ ਡੰਡ ਲਾ ਦਿੱਤਾ ਲੋਕ ਮਚਾਈ ਪਈ ਹੈ ਇਹਨਾਂ ਨੂੰ ਲੈ ਕੇ ਆਰਕੀਟੈਕਟ ਵਾਲਿਆਂ ਨੇ ਅਫਸਰਾਂ ਤੱਕ ਵੀ ਜਿਹੜੇ ਇਸ ਮਾਰੇ ਜਵਾਬ ਦਖਾਉਂਦੇ ਨੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਜਿਸ ਟਾਈਮ ਸਾਡੀ ਕਾਂਗਰਸ ਦੀ ਸਰਕਾਰ ਸੀਗੀ ਇੱਕ ਐਪਲੀਕੇਸ਼ਨ ਦੇ ਕੇ 50 ਰੁਪਏ ਫੀਸ ਸੀਗੀ ਜਦੋਂ ਐਨਓਸੀ ਮਿਲ ਜਿੰਦੀ ਸੀ ਅੱਜ ਸਰਕਾਰ ਨੇ ਪਿਛਲੇ ਮਹੀਨੇ ਇੱਕ ਹੁਕਮ ਕੀਤਾ ਕਿ ਜੇ ਤੁਸੀਂ ਐਨਓਸੀ ਲੈਣੀ ਹੈ ਤੁਸੀਂ ਆਰਕੀਟੈਕਟ ਕੋਲ ਜਾ ਕੇ ਐਨਓਸੀ ਨੂੰ ਅਪਲਾਈ ਕਰੋ ਫਿਰ ਤੁਹਾਨੂੰ ਐਨਓਸੀ ਮਿਲੂਗੀ ਜਦੋਂ ਅਸੀਂ ਆਰਕੀਟੈਕਟ ਕੋਲ ਸਾਡੇ ਲੋਕ ਪਬਲਿਕ ਜਾਂਦੀ ਹੈ ਉਹਨਾਂ ਕੋਲ 10 ਤੋਂ ਲੈ ਕੇ 20000 ਰੁਪਏ ਸਾਨੂੰ ਜਿਹੜਾ ਹੈਗਾ ਇੱਕ ਐਨਓਸੀ ਦੇਣ ਨੂੰ ਦੇਣਾ ਪੈਂਦਾ ਉਹ ਤੋਂ ਬਾਅਦ ਸਾਨੂੰ ਜਿਹੜੀ ਐਨਓਸੀ ਮਿਲਦੀ ਹੈ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਨਾ ਸਾਡੇ ਛੋਟੇ ਸ਼ਹਿਰਾਂ 'ਚ ਕੁਰਾਲੀ ਵਰਗੇ ਸ਼ਹਿਰਾਂ 'ਚ ਹੋਰ ਅਨੇਕਾ ਸ਼ਹਿਰਾਂ 'ਚ ਜਿੱਥੇ ਸਾਡੇ ਬਹੁਤ ਪੁਰਾਣੇ ਘਰ ਬਣੇ ਹੋਏ ਆ ਉਹਨਾਂ ਨੂੰ ਇੱਕ ਕਲੋਨੀ ਦਾ ਨਾਮ ਜਿਹੜਾ ਹੈਗਾ ਹਾਊਸ ਦੇ ਵਿੱਚ ਦੇ ਦਿੱਤਾ ਜਾਂਦਾ ਜਦੋਂ ਉਸ ਪਲਾਟ ਨੂੰ ਬਣਾਉਣ ਲੱਗਦੇ ਆ ਤਾਂ ਫਿਰ ਵੀ ਕਮੇਟੀ ਕਹਿੰਦੀ ਆ ਔਰ ਤਹਿਸੀਲ ਦੇ ਵਿੱਚ ਕਿਹਾ ਜਾਂਦਾ ਕਿ ਤੁਸੀਂ ਐਨਓਸੀ ਲੈ ਕੇ ਆਓ ਮੈਂ ਦੱਸਣਾ ਚਾਹਨਾ ਵੀ ਉਹਨੂੰ ਕਮੇਟੀ ਕਮੇਟੀ ਵੱਲੋਂ ਜਿਹੜਾ ਨਾਮ ਹੈ ਉਹ ਹੁਣ ਦਿੱਤਾ ਗਿਆ ਉਹ ਬਹੁਤ ਪੁਰਾਣੇ 600 ਸਾਲ ਪੁਰਾਣੇ ਮਹੱਲੇ ਚੱਲਦੇ ਆ ਰਹੇ ਆ ਜਿਨ੍ਹਾਂ ਨੂੰ ਕੋਈ ਨਾਮ ਹੁਣ ਦਿੱਤਾ ਇਹਨਾਂ ਪਰ ਵੀ ਤੁਸੀਂ ਕੋਈ ਰਹਿਮ ਕਰੋ ਅਗਰ ਹੁਣ ਵੀ ਇਹ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਵੀ ਇਹ ਲੁੱਟ ਖੁੱਟ ਰਿਸ਼ਵਤਖੋਰੀ ਯਾ ਐਨਓਸੀ ਦੇ ਵਿੱਚ ਜਿਹੜੀ ਹੈ ਬਦਲਾਅ ਨਹੀਂ ਸਰਕਾਰ ਕਰਦੀ ਤਾਂ ਫਿਰ ਅਗਲਾ ਐਕਸ਼ਨ ਕੀ ਹੋਵੇਗਾ ਅਗਲਾ ਐਕਸ਼ਨ ਸਾਡਾ ਜਿਹੜਾ ਅਸੀਂ ਕਮੇਟੀਆਂ ਦੇ ਵਿੱਚ ਤਹਿਸੀਲਾਂ ਦੇ ਵਿੱਚ ਪਟਵਾਰਖਾਨਿਆਂ ਦੇ ਵਿੱਚ ਜਾ ਕੇ ਸ਼ਰਿਆਮ ਜਿਹੜੀ ਕਰੱਪਸ਼ਨ ਲੰਦੇ ਐ ਅਸੀਂ ਆਪਦੇ ਬੰਦੇ ਭੇਜ ਕੇ ਉਹਨਾਂ ਨੂੰ ਕਰੱਪਸ਼ਨ ਲੰਦੇ ਹੋਏ ਫੜਾਂਗੇ ਔਰ ਪੂਰਾ ਨਾਤਾ ਲਾਵਾਂਗੇ ਜਿੱਦਾਂ ਸਰਕਾਰ ਨੇ ਕਿਹਾ ਕਿ ਅਸੀਂ ਚਿੱਟਾ ਬੰਦ ਕਰੂਗੇ ਸਰਕਾਰ ਤੋਂ ਨਾ ਤਾਂ ਚਿੱਟਾ ਬੰਦ ਹੋਇਆ 4 ਘੰਟੀਆਂ ਚ 4 ਦਿਨਾਂ ਚ ਨਾ ਹੀ ਕਰਪਸ਼ਨ ਬੰਦ ਹੋਈ ਹੈ ਔਰ ਇਹ ਦੋਨੇ ਕੰਮ ਹੁਣ ਸਾਨੂੰ ਆਪੋਜੀਸ਼ਨ ਨੂੰ ਸਾਰੀ ਪਾਰਟੀਆਂ ਨੂੰ ਇਕੱਠੇ ਹੋ ਕੇ ਕਰਨੇ ਪੈਣਗੇ ਤਾਂ ਕਿ ਸਰਕਾਰ ਸੁੱਤੀ ਹੋਈ ਨੂੰ ਜਗਾਈਏ 23 ਸਾਲ ਹੋ ਗਏ ਇਹਨਾਂ ਨੇ ਬਹੁਤ ਲੁੱਟ ਲਿਆ ਲੋਕਾਂ ਨੂੰ ਹੁਣ ਲੁੱਟ ਖਸੁੱਟ ਤੇ ਸਰਕਾਰਾਂ ਤੋਂ ਬਚਾਉਣ ਲਈ ਸਾਰੀ ਤਮਾਮ اپوزیشن ਦੀ ਲੀਡਰਸ਼ਿਪ ਨੂੰ ਇਕੱਠੀ ਹੋ ਕੇ ਇਕ ਹੰਬੜਾ ਮਾਰਨਾ ਪਊਗਾ ਕਿ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਇਹਨਾਂ ਨੂੰ ਲਾਂਬੇ ਕਰੀਏ। ਹਰਕਾ ਖਾਲਰ ਦੇ ਵਿੱਚ ਮੈਡਮ ਅਨਮੋਲ ਗਗਨ ਮਾਨ ਵੱਲੋਂ ਵੀ ਇਕ ਨੰਬਰ ਜਾਰੀ ਕੀਤਾ ਗਿਆ ਸੀਗਾ ਜੀ ਵੀ ਜੇ ਕੋਈ ਰਿਸ਼ਵਤ ਮੰਗਦਾ ਤਾਂ ਇਸ ਨੰਬਰ ਤੇ ਸੂਚਨਾ ਦਿੱਤੀ ਜਾਵੇ। ਉਹ ਨੰਬਰ ਤੇ ਕੀ ਲੱਗਦਾ ਕੋਈ ਫੜਿਆ ਗਿਆ ਬੰਦਾ ਜੀ? ਦੇਖੋ ਨਾ ਹੀ ਉਸ ਨੰਬਰ ਤੋਂ ਕੋਈ ਫੜਿਆ ਗਿਆ ਨਾ ਹੀ ਕੋਈ ਉਸ ਨੰਬਰ ਤੇ ਹੁਣ ਤੱਕ ਸੂਚਨਾ ਜਿਹੜੀ ਜਾਰੀ ਹੋਈ ਹੈ। ਮੈਂ ਬੇਨਤੀ ਕਰਦਾ ਆਪਣੀ ਭੈਣ ਨੂੰ ਕਿ ਜੇ ਮੈਂ 5 ਦਿਨਾਂ ਦੇ ਵਿੱਚ ਕਰਾਪਸ਼ਨ ਲੰਦਾ ਹੋਇਆ ਅਫਸਰ ਜਾਂ ਕੋਈ ਕਰਮਚਾਰੀ ਫੜਾਂ ਜਾਂ ਤੁਹਾਨੂੰ ਮੌਕੇ ਤੇ ਸਾਬਤ ਕਰ ਦਵਾਂ ਤੇ ਤੁਸੀਂ ਉਸ ਨੂੰ ਡਿਸਮਿਸ ਕਰਵਾਉਂਗੇ ਸਸਪੈਂਡ ਜਾਂ ਬਦਲੀ ਨਹੀਂ ਕਰਵਾਉਂਗੇ ਜੇ ਤੁਸੀਂ ਇੰਨੀ ਗੱਲ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਵੀ ਮੈਂ 5 ਦਿਨ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਔਰ ਮੁਹਾਲੀ ਜ਼ਿਲ੍ਹੇ ਦੇ ਵਿੱਚੋਂ ਤਸੀਲਾ ਪੈਣੀਆ ਮੈਂ ਉੱਥੇ ਤੁਹਾਨੂੰ ਬਹੁਤ ਉੱਚ ਅਧਿਕਾਰੀਆਂ ਨੂੰ ਕ腐ਸ਼ਨ ਲੰਦੇ ਦਿਖਾਵਾਂਗਾ ਔਰ ਮੈਂ ਤੁਹਾਨੂੰ ਸਾਬਤ ਕਰੂੰਗਾ ਔਰ ਤੁਹਾਨੂੰ ਉਹ ਨੋਟ ਦੱਤੇ ਹੋਏ ਦਿਖਾਵਾਂਗਾ ਰਿਸ਼ਵਤ ਦਾ ਜਵਰ ਸਾਹਿਬ ਥਾਟੀ ਸਰਕਾਰ ਦੇ ਵਿੱਚ ਹੀ ਬਹੁਤ ਚਲਦੀਆਂ ਨੇ ਇਲਜ਼ਾਮ ਲੱਗਦੇ ਨੇ ਕਾਲੀ ਕਾਂਗਰਸਾਂ ਦੇ ਜਿੰਨਾ ਵੀ ਤਕਰ ਦੇ ਪੈਨਾਂ ਤੇ ਕਿਸੇ ਕੋਲ ਕੰਮ ਕਰੀ ਜੇ ਸਾਡੀ ਸਰਕਾਰ ਦੇ ਵਿੱਚ ਰਿਸ਼ਵਤ ਚੱਲੀ ਹੈ ਤਾਂ ਹੀ ਸਾਡੀ ਸਰਕਾਰ ਨੂੰ ਪਬਲਿਕ ਨੇ ਲੰਬੇ ਕੀਤਾ ਔਰ ਜਿਹੜੇ ਉਸ ਟਾਈਮ ਦੇ ਨਮਾਇंदे ਸੀਗੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਸ ਟਾਈਮ ਰਿਸ਼ਵਤ ਕਿਉਂ ਚੱਲਣ ਦਿੱਤੀ ਰੱਬ ਮੌਕਾ ਦੇਵੇ ਲੋਕ ਮੌਕਾ ਦੇਣ ਆਉਣ ਵਾਲੇ ਸਮੇਂ 'ਚ ਤੁਹਾਡੀ ਸਰਕਾਰ ਲੋਕਾਂ ਦੀ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ ਲੋਕਾਂ ਦੇ ਸਾਰੇ ਨਾਲ ਇੱਕ ਵੀ ਜਗ੍ਹਾ ਇੱਕ ਵੀ ਤਹਿਸੀਲ 'ਚ ਇੱਕ ਵੀ ਕਿਤੇ ਕਰਮਚਾਰੀ ਨੇ ਕ腐ਸ਼ਨ ਲੱਤੀ ਉਹਦੇ ਜ਼ਿੰਮੇਵਾਰ ਅਸੀਂ ਇਸ ਕਾਂਗਰਸ ਸਰਕਾਰ ਹੋਊਗੀ ਅਸੀਂ ਨੁਮਾਇੰਦੇ ਹੋਵਾਂਗੇ ਅਸੀਂ ਕਾਉਂਸਲਰ ਤੇ ਲੈ ਕੇ ਉੱਪਰ ਤੱਕ ਜੋ ਵੀ ਨੁਮਾਇੰਦਾ ਹੋਊਗਾ ਅਸੀਂ ਉਹਦੇ ਜ਼ਿੰਮੇਵਾਰ ਹੋਵਾਂਗੇ